ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਪ੍ਰਿੰਸੀਪਲ ਬਾਬਾ ਗਾਂਧਾ ਸਿੰਘ ਸਕੂਲ ਭਦੌੜ। ਮੈਂ ਤੁਹਾਡੇ ਸਭ ਨਾਲ ਇੱਕ ਉਪਰਾਲਾ ਜਿਹੜਾ ਮੈਂ ਕਰਨ ਜਾ ਰਿਹਾ, ਉਹ ਸਾਂਝਾ ਕਰਨਾ ਚਾਹੁੰਦਾ। ਸਕੂਲ ਨੇ, ਬੀਜੀਐਸ ਟਰਸਟ ਨੇ ਅਤੇ ਬੀਜੀਐਸ ਸਕੂਲ ਨੇ ਇੱਕ ਕੈਂਸਰ ਦੀ ਜਾਗਰੂਕਤਾ ਨੂੰ ਲੈ ਕੇ ਕੈਂਪ ਦਾ ਆਯੋਜਨ ਕੀਤਾ ਹੈ। ਦਸ ਦਸੰਬਰ ਨੂੰ ਅਸੀਂ ਬੀਜੀਐਸ ਸਕੂਲ ਭਦੌੜ ਵਿਖੇ ਇੱਕ ਕੈਂਸਰ ਜਾਗਰੂਕਤਾ ਕੈਂਪ ਲਗਾ ਰਹੇ ਹਾਂ। ਇਹ ਕੈਂਪ ਬੀਜੀਐਸ ਐਜੂਕੇਸ਼ਨਲ ਟਰਸਟ ਅਤੇ ਆਪਣਾ ਪੰਜਾਬ ਫਾਊਂਡੇਸ਼ਨ ਨੇ ਰਲ ਕੇ ਲਗਾਉਣਾ ਹੈ। ਇਸ ਦਾ ਮੇਨ ਉਦੇਸ਼ ਇਹ ਹੈ ਕਿ ਜਿਹੜਾ ਆਪਣਾ ਗਰੀਬ ਵਰਗ ਕੈਂਸਰ ਦੀ ਬਿਮਾਰੀ ਦਾ ਕੋਈ ਇਲਾਜ ਨਹੀਂ ਕਰਾ ਪਾਉਂਦਾ ਜਾਂ ਉਸ ਦੀ ਟੈਸਟਿੰਗ ਨਹੀਂ ਕਰਾ ਪਾਉਂਦਾ, ਉਹਦੇ ਲਈ ਅਸੀਂ ਆਪਣਾ ਪੰਜਾਬ ਫਾਊਂਡੇਸ਼ਨ ਨਾਲ ਗੱਲ ਕਰਕੇ ਦੋ ਮਾਹਰ ਡਾਕਟਰਾਂ ਦੀ ਟੀਮ ਅਤੇ ਛੇ ਬੱਸਾਂ ਦੇ ਵਿੱਚ ਉਹਨਾਂ ਦੀ ਇਕਵਿਪਮੈਂਟ ਸਕੂਲ ਦੇ ਕੈਂਪਸ ਦੇ ਵਿੱਚ ਆਏਗੀ। ਦਸ ਦਸੰਬਰ ਨੂੰ ਉੱਥੇ ਫ੍ਰੀ ਕੈਂਸਰ ਦੇ ਟੈਸਟ ਕੀਤੇ ਜਾਣਗੇ। ਖਾਸ ਕਰਕੇ ਆਪਣਾ ਇਲਾਕਾ ਜਿਹੜਾ ਇੱਕ ਕੈਂਸਰ ਪ੍ਰੋਨ ਬੈਲਟ ਹੈ, ਜਿਸ ਦੇ ਵਿੱਚ ਅਮੂਮਨ ਇਹ ਡਾਟਾ ਅੱਗੇ ਆਇਆ ਹੈ ਵੀ ਤੀਹ ਤੋਂ ਚਾਲੀ ਪਰਸੈਂਟ ਲੋਕ ਕੈਂਸਰ ਦਾ ਸ਼ਿਕਾਰ ਆਉਣ ਵਾਲੇ ਸਮੇਂ ਵਿੱਚ ਹੋ ਸਕਦੇ ਹਨ, ਤੇ ਇਸ ਦਾ ਇੱਕੋ ਇਲਾਜ ਹੈ, ਜਾਗਰੂਕਤਾ। ਸਹੀ ਸਮੇਂ ਤੇ ਜੇ ਕੈਂਸਰ ਦੀ ਜਾਂਚ ਹੋ ਜਾਏ ਤਾਂ ਉਸ ਦਾ ਇਲਾਜ ਸੰਭਵ ਹੈ। ਆਪਣੇ ਦਸ ਤਰੀਕ ਵਾਲੇ ਕੈਂਪ ਦੇ ਵਿੱਚ ਔਰਤਾਂ ਨੂੰ ਲੈ ਕੇ ਔਰਤਾਂ ਦਾ ਬ੍ਰੈਸਟ ਕੈਂਸਰ, ਔਰਤਾਂ ਦੇ ਬੱਚੇਦਾਨੀ ਨਾਲ ਰਿਲੇਟਡ ਕੈਂਸਰ, ਇਹਨਾਂ ਦੇ mammography test, pap smear test free ਦੇ ਵਿੱਚ ਕੀਤੇ ਜਾਣਗੇ। ਕਿਸੇ ਵੀ ਗਰੀਬ ਬੰਦੇ ਤੋਂ ਇੱਕ ਰੁਪਿਆ ਵੀ ਨਹੀਂ ਲਿਆ ਜਾਏਗਾ। ਮੁਫਤ ਜਾਗਰੂਕਤਾ ਵੀ ਹੈ ਤੇ ਨਾਲ ਫ੍ਰੀ ਟੈਸਟ ਵੀ ਹੈ। ਤੇ ਮੇਰੀ ਤੁਹਾਨੂੰ ਸਭ ਨੂੰ, ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਵੱਧ ਚੜ੍ਹ ਕੇ ਇਸ ਸੋਸ਼ਲ ਕਾਜ਼ ਦੇ ਵਿੱਚ ਤੁਸੀਂ ਵੀ ਯੋਗਦਾਨ ਪਾਓ। ਤੁਸੀਂ ਆਪਣੇ ਆਸੇ-ਪਾਸੇ ਨਿਗਾਹ ਮਾਰੋ, ਜਿਹੜੇ ਵੀ ਲੋਕ ਜਿਹੜੇ ਆਰਥਿਕ ਅ, ਪੱਖੋਂ ਕਮਜ਼ੋਰ ਹਨ, ਜਿਹੜੇ ਕੈਂਸਰ ਦਾ ਇਲਾਜ ਨਹੀਂ ਕਰਾ ਸਕਦੇ, ਉਹਨਾਂ ਨੂੰ ਸਾਡੇ ਇੱਥੇ ਦਸ ਦਸੰਬਰ ਨੂੰ ਭੇਜੋ ਤਾਂ ਕਿ ਉਹਨਾਂ ਨੂੰ ਲੋੜਵੰਦ ਟੈਸਟ ਫ੍ਰੀ ਦੇ ਵਿੱਚ ਮਿਲ ਸਕੇ। ਹਰ ਪੇਸ਼ੈਂਟ ਜਿਹਨੇ ਆਉਣਾ ਹੈ, ਜਿਹਨੂੰ ਪਹਿਲੇ ਕੋਈ ਬਿਮਾਰੀ ਹੈ ਕੈਂਸਰ ਨਾਲ ਸੰਬੰਧਿਤ, ਉਹ ਆਪਣੀ ਪੁਰਾਣੀ ਫਾਈਲ ਨਾਲ ਲੈ ਕੇ ਆਵੇ। ਜੇ ਕਿਸੇ ਨੂੰ ਕੋਈ ਸ਼ੱਕ ਲੱਗਦਾ ਹੈ, ਉਹ ਡਾਇਰੈਕਟ ਆਵੇ, ਡਾਕਟਰਸ ਨੂੰ ਮਿਲੇ। ਡਾਕਟਰ ਟੈਸਟ ਕਰਨਗੇ, ਉਸ ਤੋਂ ਬਾਅਦ ਦੱਸਣਗੇ ਕਿ ਇਹਨਾਂ ਨੂੰ ਕੈਂਸਰ ਹੈ, ਉਸ ਦਾ ਕੋਈ ਇਲਾਜ ਦੀ ਲੋੜ ਹੈ, ਉਸ ਦੇ ਲਈ ਆਪਰੇਸ਼ਨ ਦੀ ਲੋੜ ਹੈ ਕਿ ਸਿੰਪਲ ਟੈਸਟ ਕਰਕੇ, ਡਾਇਗਨੋਸ ਕਰਕੇ ਉਹਨਾਂ ਨੂੰ ਫ੍ਰੀ ਕਰਨਗੇ। ਤਾਂ ਮੇਰੀ ਫੇਰ ਦੁਬਾਰਾ ਸਭ ਨੂੰ ਇਹ ਗੁਜ਼ਾਰਿਸ਼ ਹੈ ਵੀ ਇਹ ਸਾਡਾ ਜਿਹੜਾ ਸੋਸ਼ਲ ਕਾਜ਼ ਮੇਰੀ ਟਰਸਟ ਨੇ ਕਰਨਾ ਹੈ, ਪੰਜਾਬ ਫਾਊਂਡੇਸ਼ਨ ਨੇ ਕਰਨਾ ਹੈ, ਇਹ ਤੁਹਾਡੇ ਸਹਿਯੋਗ ਬਿਨਾਂ ਨਹੀਂ ਹੋ ਸਕਦਾ। ਸਾਰੇ ਮਿਲ ਕੇ ਆਪਾਂ ਇਸ 'ਚ ਯੋਗਦਾਨ ਪਾਈਏ, ਵੱਧ ਤੋਂ ਵੱਧ ਗਰੀਬ ਲੋਕਾਂ ਤੱਕ, ਆਰਥਿਕ ਪੱਖੋਂ ਜਿਹੜੇ ਕਮਜ਼ੋਰ ਹੈ ਉਹਨਾਂ ਤੱਕ ਇਹ ਸੁਨੇਹਾ ਪਹੁੰਚਾਈਏ ਵੀ ਦਸ ਤਰੀਕ ਨੂੰ ਬਾਬਾ ਗਾਂਧਾ ਸਿੰਘ ਪਬਲਿਕ ਸਕੂਲ ਭਦੌੜ ਵਿਖੇ ਪਹੁੰਚੋ, ਆਪਣੇ ਕੈਂਸਰ ਨਾਲ ਰਿਲੇਟਡ ਕੋਈ ਵੀ ਤੁਹਾਨੂੰ ਸ਼ਿਕਾਇਤ ਆ ਰਹੀ ਹੈ, ਉਹਦਾ ਟੈਸਟ ਕਰਾਓ। ਇਸ ਦੇ ਵਿੱਚ ਬੰਦਿਆਂ ਦੇ ਗਦੂਦਾਂ ਦਾ ਟੈਸਟ, ਜੋ ਕਿ ਅੱਗੇ ਜਾ ਕੇ ਪ੍ਰੋਸਟੇਟ ਕੈਂਸਰ ਦਾ ਰੂਪ ਲੈ ਲੈਂਦਾ ਹੈ, ਉਹ ਵੀ ਫ੍ਰੀ 'ਚ ਕੀਤਾ ਜਾਏਗਾ। ਬੰਦਿਆਂ ਦੇ ਮੂੰਹ ਦਾ ਟੈਸਟ, ਜੇ ਕਿਸੇ ਨੂੰ ਕੋਈ ਬਲੱਡ ਕੈਂਸਰ ਦੀ ਸ਼ਿਕਾਇਤ ਹੈ ਪੁਰਾਣੀ, ਉਹਦਾ ਦੁਬਾਰਾ ਟੈਸਟ ਕਰਾਉਣਾ ਹੈ, ਉਹ ਸਾਰੇ ਟੈਸਟ ਵੀ ਇੱਥੇ ਫ੍ਰੀ ਆਫ ਕਾਸਟ ਹੋਣਗੇ।
ਤਾਂ ਮੇਰੀ ਫੇਰ ਹੱਥ ਜੋੜ ਕੇ ਬੇਨਤੀ ਹੈ, ਆਪਾਂ ਸਾਰੇ ਰਲ ਕੇ ਕੈਂਸਰ ਪ੍ਰਤੀ ਲੋਕਾਂ ਨੂੰ ਜਾਗਰੂਕ ਕਰੀਏ ਤੇ ਗਰੀਬ ਵਰਗ ਦੀ ਇੱਕ ਸਹੀ ਸਹਾਇਤਾ ਕਰੀਏ, ਤਾਂ ਕਿ ਉਹਨਾਂ ਨੂੰ ਟੈਸਟ ਕਰਕੇ ਪਤਾ ਲੱਗ ਸਕੇ ਕਿ ਉਹਨਾਂ ਨੂੰ ਕੈਂਸਰ ਰੂਪੀ ਇਹ ਜਿਹੜੀ ਮਹਾਮਾਰੀ ਵਰਗੀ ਬਿਮਾਰੀ ਆਪਣੇ ਏਰੀਏ 'ਚ ਹੈ, ਉਸ ਤੋਂ ਕਿਵੇਂ ਬਚਿਆ ਜਾਵੇ। ਤਾਂ ਧੰਨਵਾਦ। ਮੈਂ ਉਮੀਦ ਕਰਦਾ ਹਾਂ ਸਾਰੇ ਤੁਸੀਂ ਮੇਰਾ ਸਾਥ ਦਿਓਗੇ। ਧੰਨਵਾਦ।